Saleran Dam ਜੋ ਹੈ, ਜਿੱਥੇ ਆਪਾਂ ਇਸ ਵਕਤ ਮੌਜੂਦ ਹਾਂ, ਇਹਦੇ ਤੇ ਈਕੋ ਪ੍ਰੋਜੈਕਟ ਦਾ ਇੱਕ ਜਿਹੜਾ ਟੂਰਿਜ਼ਮ ਦਾ ਪ੍ਰੋਜੈਕਟ ਲਾਂਚ ਕੀਤਾ।
ਅਸੀਂ ਪੰਜਾਬ ਸਰਕਾਰ ਨੇ ਇੱਕ ਉਪਰਾਲਾ ਕੀਤਾ ਸੀਗਾ ਕਿ ਈਕੋ ਟੂਰਿਜ਼ਮ ਨੂੰ ਪ੍ਰਮੋਟ ਕੀਤਾ ਜਾਏ। ਉਸ ਈਕੋ ਟੂਰਿਜ਼ਮ ਨੂੰ ਪ੍ਰਮੋਟ ਕਰਨ ਦੇ ਤਹਿਤ ਅਸੀਂ ਅੱਜ ਸਲੇਰਨ ਡੈਮ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲੋਂ ਇਹਨਾਂ ਦਾ ਉਦਘਾਟਨ ਕਰਾਉਣ ਜਾ ਰਹੇ ਹਾਂ।
ਈਕੋ ਪ੍ਰੋਜੈਕਟ ਦੇ ਚਾਰ ਹਟਸ ਨੇ ਤੇ ਬੜਾ ਸੁੰਦਰ ਦ੍ਰਿਸ਼ ਜਿਹੜਾ ਡੈਮ ਦਾ, ਨਾਲ ਕੈਫੇਟੇਰੀਆ, ਅੱਸੀ ਦੇ ਲਗਭਗ ਲੋਕ ਬੈਠ ਸਕਦੇ ਨੇ ਜਿਸ 'ਚ, ਤੇ ਬੱਚਿਆਂ ਦੇ ਖੇਡਣ ਵਾਸਤੇ ਪਲੇਗਰਾਉਂਡ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਡੈਮ ਦੇ ਵਿੱਚ ਬੋਟਿੰਗ ਦਾ ਜਿਹੜਾ ਉਹਦਾ ਟੈਂਡਰ ਵੀ ਲੱਗ ਜਾਊਗਾ। ਤੇ ਦੋ ਕਰੋੜ ਅੱਸੀ ਲੱਖ ਰੁਪਏ ਦੀ ਲਾਗਤ ਇੱਥੇ ਆਈ ਹੈ, ਕਿਉਂਕਿ ਇਹ ਏਰੀਆ ਬਹੁਤ ਟੂਰਿਜ਼ਮ ਨੂੰ ਰਿਪਰੈਜ਼ੈਂਟ ਕਰਦਾ ਹੈ। ਬਾਵਨ ਰੈਸਟ ਹਾਊਸ ਜਿਹੜੇ ਪਹਿਲਾਂ ਬਿਲਕੁਲ ਖੰਡਰ ਬਣ ਗਏ ਸੀਗੇ, ਕੋਈ ਕੰਮ ਨਹੀਂ ਆਉਂਦੇ ਸੀ, ਬਾਵਨ ਰੈਸਟ ਹਾਊਸ ਅਸੀਂ ਪੰਜਾਬ 'ਚ ਚਲਾ ਲਏ ਦੁਬਾਰਾ। ਸਾਨੂੰ ਇਸ ਵਕਤ ਇੱਕ ਕਰੋੜ ਰੁਪਈਆ ਇਹਨਾਂ ਰੈਸਟ ਹਾਊਸਸ ਤੋਂ ਕਿਰਾਇਆ ਜਾਂ ਰੈਂਟ ਜੋ ਵੀ ਹੈ ਉਹ ਪਰ ਮੰਥ ਉਹ ਆ ਰਿਹਾ ਗਵਰਨਮੈਂਟ ਦੇ ਖਾਤੇ 'ਚ। ਹੁਣ ਟੋਟਲ ਪਚੱਤਰ ਐਸੇ ਰੈਸਟ ਹਾਊਸ ਨੇ ਜਿਹੜੇ ਬਿਲਕੁਲ ਫੰਕਸ਼ਨਲ ਹੋ ਗਏ, ਪਹਿਲਾਂ ਬਿਲਕੁਲ ਖੰਡਰ ਸੀਗੇ ਉਹ। ਇਸ ਤਰ੍ਹਾਂ ਦਾ ਪੰਜਾਬ ਪਹਿਲਾਂ ਕਦੇ ਦਿਖਾਇਆ ਹੀ ਨਹੀਂ ਗਿਆ। ਤੇ ਉਮੀਦ ਹੈ ਕਿ ਅਸੀਂ ਇਹਦੇ 'ਚ ਜੋ ਅਸੀਂ ਦਿਲੋਂ ਸੋਚਿਆ ਹੋਇਆ ਕਿ ਪੰਜਾਬ ਨੂੰ ਟੂਰਿਜ਼ਮ 'ਚ ਬਹੁਤ ਅੱਗੇ ਲੈ ਕੇ ਜਾਣਾ, ਤਾਂ ਉਹਨੂੰ 'ਚ ਅਸੀਂ ਕਾਮਯਾਬ ਹੋਵਾਂਗੇ।